ਮੈਂ ਕੋਈ ਮਾਲਕ ਨਹੀਂ ਹੈਗਾ ਜੀ। ਕਹਿਣ ਨੂੰ ਇਹ ਮੇਰਾ ਘਰ ਹੈ, ਪਰ ਹੁਣ ਇਹ ਤੁਹਾਡੇ ਸਾਰਿਆਂ ਦਾ ਘਰ ਹੈ। ਮੈਂ ਇੱਕ ਟੱਬਰਵਾਰ ਬੰਦਾ ਜਿਹੜਾ ਬਿਨਾਂ ਪਰਿਵਾਰ ਤੋਂ ਰਹਿ ਨਹੀਂ ਸੀ ਸਕਦਾ। ਹੁਣ ਤੁਹਾਨੂੰ ਪਤਾ ਹੈ ਅੱਜ ਦਾ ਯੁੱਗ, ਬੱਚੇ ਬਾਹਰ ਜਾ ਕੇ ਸੈਟਲ ਹੋ ਗਏ ਤੇ ਮੈਂ ਇੱਥੇ ਇਕੱਲਾ ਰਹਿ ਗਿਆ।
ਕਮਲ, ਤੂੰ ਆਪਣੀ ਮਾਂ ਨਾਲ ਗੱਲ ਕੀਤੀ? ਜਿੱਥੇ ਮਰਜ਼ੀ ਰਹੇ, ਮੈਥੋਂ ਨਹੀਂ ਸਾਂਭੀ ਜਾਂਦੀ।
ਸਵੇਰ ਜਾਓ ਤਾਂ ਕਲੇਸ਼, ਸ਼ਾਮ ਨੂੰ ਘਰੇ ਆਓ ਤਾਂ ਕਲੇਸ਼। ਇਸ ਬੰਦੇ ਨੇ ਜਿਉਣਾ ਹਰਾਮ ਕੀਤਾ ਹੋਇਆ ਮੇਰਾ।
ਨਾ ਮੈਂ ਕਿਉਂ ਨਾ ਬੋਲਿਆ ਇਹਨੂੰ? ਪੋਤਾ ਮੇਰਾ, ਮੈਂ ਬੋਲ ਨਹੀਂ ਸਕਦਾ।
ਅੱਜ ਤੁਸੀਂ ਵੀ ਨਾਲ ਚੱਲੋ ਸਾਡੇ।
ਤੁਸੀਂ ਜਾਓ, ਘੁੰਮ ਫਿਰ ਆਓ, ਜਾਓ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਡੈਡੀ ਜੀ ਮੈਨੂੰ ਪਸੰਦ ਹੀ ਨਹੀਂ ਕਰਦੇ।
ਰੋਟੀ ਨਹੀਂ ਨਾ ਖਾਧੀ ਜਾਂਦੀ ਤੁਹਾਡੇ ਤੋਂ ਟਿਕ ਕੇ। ਆ ਜਾ, ਦਫਾ ਹੋ ਜਾ ਇੱਥੋਂ।
ਹੁਣ ਹੋਰ ਕੋਈ ਚਾਰਾ ਨਹੀਂ ਧੀਏ।
ਹਾਂਜੀ, ਮੈਂ ਤਾਂ ਇਹ ਦੱਸਣ ਲਈ ਫੋਨ ਕੀਤਾ ਸੀ ਕਿ ਤੁਸੀਂ ਉਹਨਾਂ ਦੀ ਬਾਡੀ ਲੈ ਜਾਓ ਤੇ ਆਪਣੇ ਤਰੀਕੇ ਨਾਲ ਸੰਸਕਾਰ ਕਰ ਦਿਓ।
ਤੁਸੀਂ ਦੋਵੇਂ ਰੋਂਦੇ ਕਿਉਂ? ਪਾਪਾ, ਦੱਸੋ ਨਾ।
ਇੰਜੋਏ ਕੀਤਾ ਹੋਣਾ। Yes ma'am. ਤੇ ਹੁਣ ਇੱਕ ਘੰਟਾ ਆਪਾਂ ਇੱਥੇ ਰੁਕਾਂਗੇ। ਇੱਥੇ ਇੱਕ sanjha ghar ਬਣਿਆ ਹੋਇਆ ਹੈ ਜਿੱਥੇ ਬੇਸਹਾਰਾ ਬਜ਼ੁਰਗ ਲੋਕ ਰਹਿੰਦੇ ਨੇ। ਜੇ ਤੁਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰੋਗੇ ਨਾ, ਤੇ ਉਹਨਾਂ ਨੂੰ ਵੀ ਬੜੀ ਖੁਸ਼ੀ ਹੋਏਗੀ ਤੇ ਤੁਹਾਨੂੰ ਵੀ ਬਹੁਤ ਖੁਸ਼ੀ ਹੋਏਗੀ।
ਜਾ, ਮੈਂ ਨਹੀਂ ਕਰਦਾ ਸਾਇੰਸ ਸੁਇਨ, ਦਫਾ ਹੋ ਜਾਓ ਇੱਥੋਂ। ਕਿਸੇ ਫਾਲਤੂ ਚੀਜ਼ ਵਾਂਗ ਗੇਟ ਤੇ ਸੁੱਟ ਕੇ ਭੱਜ ਗਿਆ ਮੈਨੂੰ।
ਮੈਂ ਤੁਹਾਨੂੰ ਕਿਤੇ ਲੈ ਕੇ ਜਾਣਾ ਹੈ।
ਕਿਤੇ ਲੈ ਕੇ ਜਾਣਾ? ਸਕੂਲ ਛੱਡਣਾ? ਛੱਡ ਦਿਆਂਗੇ ਪੁੱਤ।
ਤੇ ਮੈਂ ਤਾਂ ਉਹਨੂੰ ਲਾਰੇ ਲਾ ਲਾ ਕੇ ਥੱਕ ਗਈ ਆ।
ਉਹ ਤੈਨੂੰ ਕਿੰਨੇ ਵਾਰੀ ਆਖਿਆ ਵੀ ਇੱਕ ਵਾਰੀ ਦੱਸ ਕੇ ਪਰਾਂ ਕੰਮ ਮੁਕਾ।
ਕਿ ਉਹਨਾਂ ਦੀ ਡੈਥ ਹੋ ਗਈ ਹੈ ਤੇ ਆਪਣੇ ਤਰੀਕੇ ਨਾਲ ਸੰਸਕਾਰ ਕਰ ਦਿਓ।
ਮੇਰੇ ਕੋਲ ਤਾਂ ਜਿਉਂਦੇ ਬੰਦੇ ਲਈ ਵਕਤ ਨਹੀਂ ਹੈਗਾ ਤੇ ਮਰੇ ਦਾ ਮੈਂ ਕੀ ਕਰਨਾ? ਕੀ ਸੋਚਿਆ ਫਿਰ?
ਹਾਂ ਹਾਂ, ਚਲੀ ਗਈ ਮੇਰੀ ਮਾਂ, ਪੈ ਗਈ ਠੰਡ, ਹੁਣ ਹੋ ਜਾਓ ਚੌੜੇ।
ਬਸ ਸੇਵਾ ਕਰਾਉਣੀ ਸੀ, ਆਰਾਮ ਕਰਨਾ ਸੀ। ਇਹਨਾਂ ਉਮਰਾਂ 'ਚ ਤੁਸੀਂ ਇਹਨਾਂ ਨੂੰ ਬਾਹਰ ਰੁਲਣਾ ਹੀ ਛੱਡਤਾ। ਘਰਾਂ 'ਚ ਪਿਆ ਫਾਲਤੂ ਸਮਾਨ ਕੁਆੜੀਏ ਨੂੰ ਚੁਕਾ ਦਈਦਾ ਨਾ, ਉਸੇ ਤਰ੍ਹਾਂ ਉਸੇ ਤਰ੍ਹਾਂ ਇਹਨਾਂ ਉਮਰਾਂ 'ਚ ਸਾਨੂੰ ਘਰਾਂ 'ਚੋਂ ਬਾਹਰ ਕੱਢ ਦਿੱਤਾ।
ਬਸ ਪੁੱਤਰ, ਬਸ, ਰੋ ਨਾ।
ਜਿਹੜੇ ਮਾਪੇ ਸਾਨੂੰ ਜਨਮ ਦਿੰਦੇ ਐ, ਪਾਲਦੇ ਐ, ਪੜ੍ਹਾਉਂਦੇ ਐ, ਬੁਢਾਪੇ ਦੇ ਵਿੱਚ ਉਹ ਸਾਨੂੰ ਬੋਝ ਲੱਗਣ ਲੱਗ ਪੈਂਦੇ ਐ। ਅਸੀਂ ਕਿਉਂ ਨਹੀਂ ਉਹਨਾਂ ਨੂੰ ਸੰਭਾਲ ਸਕਦੇ? ਵਾਹ ਰੱਬਾ।